ਜੰਕ ਸਟਰੀਟ ਵਾਸਤੇ ਜਾਂ ਕਮਰਸ਼ੀਅਲ ਸਟਰੀਟ ਵਾਸਤੇ ਤੁਸੀਂ ਦੋ ਸੌ ਸਾਲ ਪੁਰਾਣੇ ਦਰਖਤ, ਮਤਲਬ ਕਿੰਨੇ ਹਜ਼ਾਰ ਬੰਦੇ ਦੀ ਆਕਸੀਜਨ ਤੁਸੀਂ ਗਵਾਤੀ। ਇਹ ਦਰਖਤ ਦੋ ਸੌ ਦੋ ਸੌ ਢਾਈ ਸੌ ਸਾਲ ਦਰਖਤ ਆ, ਸਾਡੇ ਜਾਣ ਤੋਂ ਬਾਅਦ ਸਾਡੀਆਂ ਦੋ ਪੀੜ੍ਹੀਆਂ ਬਾਅਦ ਵੀ ਦਰਖਤ ਨਹੀਂ ਬੜੇ ਇੰਨੇ ਵੱਡੇ ਹੋਣੇ ਆ। ਅਸੀਂ ਕਰੋਨਾ 'ਚ ਦੇਖਿਆ ਆਕਸੀਜਨ ਦੀ ਮਾਤਰਾ ਕਿੰਨੀ ਆ, ਸਾਰੀ ਦੁਨੀਆ ਨੇ ਦੇਖਿਆ, ਸਭ ਨੇ ਦੇਖਿਆ। ਫਿਰ ਫਿਰ ਅਸੀਂ ਇੱਕ ਫੂਡ ਸਟਰੀਟ ਵਾਸਤੇ, ਮੈਂ ਕਹੂੰਗਾ ਮਤਲਬ ਤੁਸੀਂ ਇੱਕ ਜੰਕ ਫੂਡ ਵਾਸਤੇ ਤੁਸੀਂ ਇੱਕ ਦਰਖਤ ਕੱਟ ਰਹੇ ਹੋ, ਤੁਸੀਂ ਕਿੰਨੀ ਮਾੜੀ ਗੱਲ ਆ ਯਾਰ। ਮੈਂ ਕਿਹਾ ਡਿਸਗਸਟਿੰਗ। ਅਸੀਂ ਇਸ ਦੇਸ਼ 'ਚ ਰਹਿੰਦੇ ਹਾਂ ਜੀ, ਸਾਨੂੰ ਤਾਂ ਸਮਝ ਨਹੀਂ ਆਉਂਦਾ ਕਿ ਕਰੀਏ ਕਿਉਂ ਬੱਚੇ ਲੋਕੀ ਬਾਹਰ ਭੇਜਦੇ ਨਿਆਣੇ ਨੂੰ, ਇਹਦੀ ਕਰਕੇ ਇੱਥੇ ਸਿਸਟਮ ਹੈ ਨਹੀਂ ਸਰ ਕੋਈ ਇੱਥੇ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਵਰਨਜੀਤ ਸਿੰਘ ਹੈ ਜੀ।
ਇਹ ਕਿਹੜਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਮਾਡਲ ਟਾਊਨ ਇੱਥੇ ਰਹਿਣ ਵਾਲੇ, ਇੱਥੇ ਰਹਿਣ ਵਾਲੇ।
ਠੀਕ ਹੈ ਜੀ। ਇਹ ਦਰਖਤ ਕਤਲ ਕਰ ਦਿੱਤੇ ਗਏ ਆ ਪ੍ਰਸ਼ਾਸਨ ਵੱਲੋਂ, ਕੀ ਕਾਰਨ ਤੁਹਾਨੂੰ ਦੱਸਿਆ ਗਿਆ ਜੀ ਇੱਥੇ?
ਹਾਂ ਹਾਂਜੀ ਹਾਂਜੀ ਭਾਜੀ ਇਹੀ ਕਹੇ ਇੱਥੇ ਕਮਰਸ਼ੀਅਲ ਸਟਰੀਟ ਬਣਨੀ, ਕੋਈ ਫੂਡ ਸਟਰੀਟ ਬਣਨ ਵਾਸਤੇ ਕਹਿ ਰਹੇ ਜੀ। ਬੱਚੇ ਦੇ ਓਬਜੀ ਓਬਸਿਟੀ ਇੰਨੀ ਜ਼ਿਆਦਾ ਹੈ, ਬੱਚੇ ਬਰਗਰ ਖਾ ਕੇ, ਪੀਜ਼ੇ ਖਾ ਕੇ ਜਾਂ ਹੋਰ ਵੀ ਤਾਂ ਜੰਕ ਫੂਡ ਖਾ ਕੇ, ਸਾਡਾ ਤਾਂ ਉੱਦਾਂ ਹੀ ਜਿਹੜਾ ਬੱਚੇ ਆ ਉਹਨਾਂ ਵਾਸਤੇ ਕਿੰਨੀਆਂ ਬਿਮਾਰੀ, ਇਹਦਾ ਇਨਵੀਟੇਸ਼ਨ ਟੂ ਸਾਰੀਆਂ ਡਿਜ਼ੀਜ਼ ਨੂੰ ਹੈ ਜੀ। ਦੇਖੋ, ਇੱਕ ਤੁਸੀਂ ਜੰਕ ਸਟਰੀਟ ਵਾਸਤੇ ਜਾਂ ਕਮਰਸ਼ੀਅਲ ਸਟਰੀਟ ਵਾਸਤੇ ਤੁਸੀਂ ਦੋ ਸੌ ਸਾਲ ਪੁਰਾਣੇ ਦਰਖਤ, ਮਤਲਬ ਕਿੰਨੇ ਹਜ਼ਾਰ ਬੰਦੇ ਦੀ ਆਕਸੀਜਨ ਤੁਸੀਂ ਗਵਾਤੀ, ਮਤਲਬ ਤੁਸੀਂ ਕਿੰਨਾ ਵੱਡਾ ਇਹ ਤਾਂ ਸਰ ਜਿਹੜੇ ਆਫੀਸਰਸ ਇਹਦੇ ਵਾਸਤੇ ਕਲਪਰੇਟ ਆ ਉਹਨਾਂ ਤੇ ਤਾਂ ਕੇਸ ਰਜਿਸਟਰ ਹੋਣਾ ਚਾਹੀਦਾ ਸਰ, ਬਹੁਤ ਜ਼ਿਆਦਾ।
ਪਰ ਜੇ ਫੂਡ ਸਟਰੀਟ ਬਣ ਵੀ ਰਹੀ ਹੈ ਤਾਂ ਦਰਖਤਾਂ ਦਾ ਕੀ ਕਸੂਰ ਹੈ?
ਦਰਖਤ ਸਰ ਕੋਈ ਮਤਲਬ ਬਿਲਕੁਲ ਨਹੀਂ ਹੈ ਸਰ।
ਦਰਖਤਾਂ
ਦਰਖਤ ਇਹ ਦਰਖਤ ਦੋ ਸੌ ਦੋ ਸੌ ਢਾਈ ਸੌ ਦਰਖਤ ਆ, ਸਾਡੇ ਜਾਣ ਤੋਂ ਬਾਅਦ ਸਾਡੀਆਂ ਦੋ ਪੀੜ੍ਹੀਆਂ ਬਾਅਦ ਵੀ ਦਰਖਤ ਨਹੀਂ ਬੜੇ ਇੰਨੇ ਵੱਡੇ ਹੋਣੇ ਆ। ਤੁਸੀਂ ਛੋਟੇ ਛੋਟੇ ਦਰਖਤ ਲਾ ਰਹੇ ਹੋ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ, ਮੈਂ ਕਹਿੰਦਾ ਵੀਹ ਹਜ਼ਾਰ, ਬਹੁਤ ਅੱਛੀ ਗੱਲ ਆ। ਪਰ ਜੇ ਤੁਸੀਂ ਇੱਕ ਫੂਡ ਸਟਰੀਟ ਵਾਸਤੇ, ਕਮਰਸ਼ੀਅਲ ਸਟਰੀਟ ਵਾਸਤੇ, ਨਾ ਸਾਰੇ ਕੋਈ ਨੈਸ਼ਨਲ ਹਾਈਵੇ ਆ, ਨਾ ਕੋਈ ਸਟੇਟ ਹਾਈਵੇ ਆ, ਇੱਥੇ ਬੱਚਾ ਬੱਚੇ ਬੱਚਿਆਂ ਦਾ ਸਕੂਲ ਆ, ਹਰਕ੍ਰਿਸ਼ਨ ਪਬਲਿਕ ਸਕੂਲ, ਬੱਚਿਆਂ ਦੇ ਪੇਰੈਂਟਸ ਖੜ੍ਹੇ ਹੁੰਦੇ ਆ ਇੱਥੇ ਸ਼ਾਮੇ ਆ ਕੇ, ਬੱਚੇ ਧੁੱਪ 'ਚ ਖੜ੍ਹੇ ਹੁੰਦੇ ਆ, ਬੱਚੇ ਖੜ੍ਹੇ ਆ, ਕਿੰਨਾ ਇੱਥੇ ਆਕਸੀਜਨ ਕਿੰਨੀ ਨਿਕਲਦੀ ਆ, ਕਿੰਨੀ ਆਕਸੀਜਨ। ਅਸੀਂ ਕਰੋਨਾ 'ਚ ਦੇਖਿਆ ਆਕਸੀਜਨ ਦੀ ਮਾਤਰਾ ਕਿੰਨੀ ਆ, ਸਾਰੀ ਦੁਨੀਆ ਨੇ ਦੇਖਿਆ, ਸਭ ਨੇ ਦੇਖਿਆ। ਯਾਰ ਫਿਰ ਅਸੀਂ ਇੱਕ ਫੂਡ ਸਟਰੀਟ ਵਾਸਤੇ, ਮੈਂ ਕਹੂੰਗਾ ਮਤਲਬ ਤੁਸੀਂ ਇੱਕ ਜੰਕ ਫੂਡ ਵਾਸਤੇ ਤੁਸੀਂ ਇੱਕ ਦਰਖਤ ਕੱਟ ਰਹੇ ਹੋ, ਤੁਸੀਂ ਕਿੰਨੀ ਮਾੜੀ ਗੱਲ ਆ ਯਾਰ। ਮੈਂ ਕਿਹਾ ਡਿਸਗਸਟਿੰਗ। ਅਸੀਂ ਇਸ ਦੇਸ਼ 'ਚ ਰਹਿੰਦੇ ਹਾਂ ਜੀ, ਸਾਨੂੰ ਤਾਂ ਸਮਝ ਨਹੀਂ ਆਉਂਦਾ ਕਿ ਕਰੀਏ ਕਿਉਂ ਬੱਚੇ ਲੋਕੀ ਬਾਹਰ ਭੇਜਦੇ ਨਿਆਣੇ ਨੂੰ, ਇਹਦੀ ਕਰਕੇ ਇੱਥੇ ਸਿਸਟਮ ਹੈ ਨਹੀਂ ਸਰ ਕੋਈ ਇੱਥੇ, ਕੋਈ ਪੁੱਛਣ ਵਾਲਾ ਕੋਈ ਇੱਥੇ।
ਫੂਡ ਸਟਰੀਟ ਦੀ ਗੱਲ ਕਰਦੇ ਮੈਂ, ਪਰ ਉਹ ਤਾਂ ਪਹਿਲਾਂ ਵੀ ਇੱਥੇ ਦਸ ਤੋਂ ਬਾਰਾਂ ਰੇਹੜੀਆਂ ਪਹਿਲਾਂ ਵੀ ਖੜੀਆਂ ਰਹਿੰਦੀਆਂ।
ਪਹਿਲੇ ਵੀ ਲੱਗਦੀਆਂ ਭਾਜੀ, ਚਲੋ ਲੱਗਦੀਆਂ, ਕੋਈ ਤੁਸੀਂ ਇੱਕ ਚਾਲੀ ਫੁੱਟ ਪੰਜਾਹ ਫੁੱਟ ਚੌੜੀ ਸੜਕ ਹੈਗੀ ਆ, ਇੱਕ ਫੂਡ ਸਟਰੀਟ ਤੋਂ ਦੋ ਸੌ ਸਾਲ ਪੁਰਾਣੇ ਦਰਖਤ ਕੱਟ ਦੋਗੇ ਤੁਸੀਂ, ਉਹ ਵੀ ਤੁਸੀਂ ਕਿੰਨੇ ਸਾਡੇ ਪੁਰਾਣੇ ਦਰਖਤ, ਕਿੰਨੀਆਂ ਕਿੰਨਾ ਵੱਡਾ, ਕੋਈ ਸੋਚਿਆ ਨਹੀਂ, ਵੇਖਿਆ ਨਹੀਂ, ਕੋਈ ਪੁੱਛਿਆ ਨਹੀਂ ਹੈ, ਮਤਲਬ ਕਿਸੇ ਨੂੰ ਹੈ ਹੀ ਨਹੀਂ।
ਹਾਂਜੀ ਭਾਜੀ।
ਮਤਲਬ ਤੁਸੀਂ ਖਬਰਾਂ ਲਾ ਦਿੰਦੇ, ਤੁਸੀਂ ਹਜ਼ਾਰ ਦਸ ਹਜ਼ਾਰ ਦਰਖਤ ਲਾਤਾ, ਨਵੀਂ ਪਲਾਂਟੇਸ਼ਨ ਕਰੋ ਜੀ, ਸਾਡੀ ਆਹ ਪਾਲਿਸੀ ਨਵੀਂ ਕਰੋ, ਪੁਰਾਣੇ ਦੀ ਕੋਈ ਕੱਟਣ ਦੀ ਕੋਈ ਨਾ ਕੋਈ ਨੈਸ਼ਨਲ ਹਾਈਵੇ ਨਾ ਕੋਈ ਸਟੇਟ ਹਾਈਵੇ, ਇੱਕ ਜੰਕ ਫੂਡ ਵਾਸਤੇ ਇੱਕ ਤੁਸੀਂ ਉਹਦੇ ਵਾਸਤੇ ਤੁਸੀਂ ਯਾਰ ਦਰਖਤ ਦੋ ਸੌ ਸਾਲ ਡਿਸਕਸਿੰਗ।
ਓਕੇ। ਕਿਆ ਨਾਮ ਹੈ ਸਰ?
ਮੇਰਾ ਪਵਿੱਤਰਦੀਪ ਸਿੰਘ ਜੀ।
ਐਮਸੀ ਹੋ ਤੁਸੀਂ?
ਜੀ ਬਿਲਕੁਲ, ਚੌਵੀ ਨੰਬਰ ਵਾਰਡ ਤੋਂ ਕੌਂਸਲਰ ਹਾਂ ਮੈਂ ਜੀ।
ਠੀਕ ਹੈ ਜੀ। ਪਵਿੱਤਰ ਜੀ, ਕਿਵੇਂ ਵੇਖਦੇ ਹੋ ਪ੍ਰਸ਼ਾਸਨ ਵੱਲੋਂ ਜੋ ਦਰਖਤ ਕਤਲ ਕੀਤੇ ਜਾ ਰਹੇ ਨੇ? ਇੱਕ ਪਾਸੇ ਮੁੱਖ ਮੰਤਰੀ ਵਨ ਮਹੋਤਸਵ ਮੌਕੇ ਇੱਕ ਬੂਟਾ ਲਾਉਣ ਇੱਥੇ ਪਹੁੰਚੇ ਸੀ, ਤਾਂ ਜਾਂ ਲੱਖਾਂ ਦੇ ਦਰਖਤ ਹੈ ਜਿਹੜਾ ਇਹ ਕਤਲ ਕਰ ਦਿੱਤੇ ਗਏ ਨੇ ਜੀ।
ਹੂੰ ਦੇਖੋ, ਮੈਂ ਤੁਹਾਡੇ ਕੈਮਰੇ ਦੇ ਥਰੂ ਪੂਰਾ ਹੁਸ਼ਿਆਰਪੁਰੀਆਂ ਨੂੰ ਦੱਸਣਾ ਚਾਹੁੰਦਾ ਵੀ ਜਦੋਂ ਇਹ ਮਤਾ ਕਾਰਪੋਰੇਸ਼ਨ ਦੇ ਵਿੱਚ ਲਿਆਂਦਾ ਗਿਆ ਸੀ, ਸਾਡੇ ਸਾਰੇ ਕਾਂਗਰਸ ਦੇ ਐਮਪੀ ਕਾਉਂਸਲਰਸ ਨੇ ਐਮਸੀਆਂ ਨੇ ਇਹਦਾ ਬਾਈਕਾਟ ਕੀਤਾ ਸੀ।
ਐਮਸੀ
ਉਦੋਂ ਸਾਨੂੰ ਇਹ ਆਸ਼ਵਾਸਨ ਦਵਾਇਆ ਗਿਆ ਸੀ ਅਸੀਂ ਬੂਟੇ ਨਹੀਂ ਵੱਢਾਂਗੇ, ਅਸੀਂ ਬੂਟਿਆਂ ਨੂੰ ਜਾਂ ਆਪਾਂ ਇੰਜੀਨੀਅਰਿੰਗ ਕਹਿੰਦੇ ਇੱਦਾਂ ਦੀ ਡਿਜ਼ਾਈਨ ਕਰਾਂਗੇ ਵੀ ਜਿਹਦੇ ਨਾਲ ਬੂਟਿਆਂ ਨੂੰ ਹਾਰਮ ਨਾ ਹੋਵੇ। ਅਸੀਂ ਕਹਿੰਦੇ ਸਾਈਡਾਂ ਤੋਂ ਰਸਤਾ ਦੇਣਾ ਹੈਗਾ ਜਿਹੜੇ ਘਰ ਵਾਲੇ ਆ, ਗੱਭਿਓਂ ਅਸੀਂ ਫੂਡ ਸਟਰੀਟ ਬਣਾ ਕੇ ਬਰਮ ਲਾ ਕੇ ਤਾਂ ਦੋ ਮਤਲਬ ਫੋਰ ਲੇਨ ਟਾਈਪ ਜੀ ਇਹਨਾਂ ਨੂੰ ਕਰਨਾ ਸੀ। ਉਦੋਂ ਸਾਨੂੰ ਇਹਨਾਂ ਨੇ ਇਹੀ ਕਿਹਾ ਸੀਗਾ ਵੀ ਅਸੀਂ ਜਿਹੜਾ ਆ ਇਹਨੂੰ ਉਹ ਨਹੀਂ ਕਰਾਂਗੇ, ਜਿਹੜੇ ਬੂਟੇ ਆ ਉਹਨਾਂ ਨੂੰ ਵੱਢਾਂਗੇ ਨਹੀਂ। ਉਹ ਸਭ ਤੋਂ ਦੇਖੋ ਹਾਸੋਹੀਣੀ ਗੱਲ ਇਹ ਹੈ, ਬੂਟੇ ਵੱਢਦੇ ਡੀਐਫਓ ਨੂੰ ਪਤਾ ਹੀ ਨਹੀਂ, ਨਾ ਰੇਂਜ ਆਫੀਸਰ ਨੂੰ ਪਤਾ, ਕਹਿੰਦੇ ਸਾਨੂੰ ਪਤਾ ਹੀ ਨਹੀਂ ਬੂਟੇ ਵੱਢੇ ਆ। ਸੋ ਹੁਣ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਾਰਪੋਰੇਸ਼ਨ ਨੂੰ ਕਿ ਜਿੰਨੇ ਕੁ ਬਚ ਗਏ, ਜਿੰਨੇ ਕੁ ਤੁਸੀਂ ਵੱਢ ਲਏ ਆ ਔਰ ਜਿੰਨੇ ਕੁ ਬਚ ਗਏ ਆਪਾਂ ਇਹਨਾਂ ਨੂੰ ਬਚਾਈਏ। ਔਰ ਪੂਰੇ ਹੁਸ਼ਿਆਰਪੁਰ ਨੂੰ ਅਪੀਲ ਕਰਦਾ, ਕਿਉਂਕਿ ਜਿੱਦਾਂ ਹੁਣ ਇੱਥੋਂ ਪਹਿਲਾਂ ਬੁਲਾਰੇ ਦੱਸ ਕੇ ਗਏ ਜਿਹੜੇ ਇੱਥੇ ਲੋਕਲ ਰਹਿਣ ਵਾਲੇ ਆ ਕਿ ਸਾਡੇ ਜਨਮ ਤੋਂ ਵੀ ਪਹਿਲਾਂ ਦੇ ਆ। ਔਰ ਪਿੱਛੇ ਤੁਸੀਂ ਸਕੂਲ ਦੇਖ ਸਕਦੇ ਆ, ਇੱਥੇ ਪੇਰੈਂਟਸ ਛੱਡਣ ਆਉਂਦੇ ਸੀ, ਇੱਥੇ ਪੇਰੈਂਟਸ ਲੈਣ ਆਉਂਦੇ ਸੀਗੇ। ਅੱਧਾ ਅੱਧਾ ਘੰਟਾ ਕਈ ਵਾਰ ਵੇਟ ਕਰਨੀ ਪੈਂਦੀ, ਕਈ ਕਈ ਵਾਰ ਦਸ ਮਿੰਟ ਵੇਟ ਕਰਨੀ ਪੈਂਦੀ ਸੀ। ਔਰ ਬੜਾ ਹੀ ਮਾੜਾ ਹਰਕਤ ਕੀਤੀ ਹੈ। ਦੇਖੋ ਸਭ ਤੋਂ ਮਾੜੀ ਜਿਹੜੀ ਮਾੜੀ ਗੱਲ ਇਹ ਆ ਵੀ ਭਾਜੀ ਇਹ ਜਿਹੜਾ ਵੀ ਮਤਾ ਲੈ ਕੇ ਆਉਂਦੇ, ਲੈ ਕੇ ਟੇਬਲ ਆਈਟਮ ਚ ਆਉਂਦੇ ਚੋਰ ਤਰੀਕੇ ਦੇ ਨਾਲ। ਹੁਣ ਜਿਹੜੇ ਬੂਟੇ ਵੱਡੇ ਕਿਸੇ ਖਾਤੇ ਥੋੜੋ ਬਾਹਰੋਂ ਬਾਹਰ ਵੇਚ ਕੇ ਉਹ ਜਾਣਾ ਇਹਨਾਂ ਨੇ, ਕਿੱਥੇ ਇਹਨਾਂ ਦਾ ਕੋਈ ਹਿਸਾਬ ਕਿਤਾਬ ਕਰਨ ਵਾਲਾ ਨਹੀਂ ਹੈਗਾ। ਤੁਸੀਂ ਦੇਖੋ ਪਬਲਿਕ ਕਿੰਨੀ ਖਰਾਬ ਹੁੰਦੀ ਪਈ ਹੈ।
ਭਾਜੀ ਕੀ ਨਾਮ ਹੈ ਜੀ?
ਮੇਰਾ ਨਾਮ ਬਵਿੰਦਰ ਸਿੰਘ ਹੈ, ਮੈਂ ਲੋਕਲ ਹੁਸ਼ਿਆਰਪੁਰੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਠੀਕ ਹੈ, ਕਿਵੇਂ ਵੇਖਦੇ ਹੋ ਪ੍ਰਸ਼ਾਸਨ ਦੇ ਇਸ ਕਦਮ ਨੂੰ ਜਿਹੜਾ ਉਹਨਾਂ ਵੱਲੋਂ ਕੁਦਰਤ ਦਾ ਘਾਣ ਕੀਤਾ ਜਾ ਰਿਹਾ? ਇੱਕ ਪਾਸੇ ਸਰਕਾਰ ਕਹਿੰਦੀ ਹੈ ਬੂਟੇ ਲਾਓ, ਰੁੱਖ ਲਗਾਓ, ਤਾਂ ਸਾਰਿਆਂ ਨੂੰ ਪ੍ਰੇਰਣਾ ਵੀ ਦਿੱਤੀ ਜਾ ਰਹੀ ਹੈ, ਦੂਜੇ ਪਾਸੇ ਖੁਦ ਕਤਲ ਕਰ ਰਹੇ ਨੇ ਬੂਟਿਆਂ ਦਾ।
ਬਿਲਕੁਲ ਜੀ, ਇਹ ਦਰਖਤ ਜਿਹੜੇ ਬਹੁਤ ਜ਼ਿਆਦਾ ਪੁਰਾਣੇ ਲੱਗੇ ਹੋਏ ਸੀਗੇ, ਨਾਲੇ ਇਹਦੇ ਨਾਲ ਸਾਰਿਆਂ ਨੂੰ ਛਾਂ ਮਿਲਦੀ ਸੀਗੀ। ਸਾਡਾ ਸਕੂਲ ਹੈਗਾ, ਸਕੂਲ ਨੂੰ ਦੇਖੋ ਹੁਣ ਅਗਲੇ ਸਾਲ ਇੰਨੀ ਪ੍ਰੋਬਲਮ ਆਏਗੀ ਕਿਉਂਕਿ ਸਾਰੇ ਦਰਖਤ ਜਿਹੜੇ ਸਾਰੇ ਉਹ ਕੱਢ ਦਿੱਤੇ ਗਏ ਹੈਗੇ ਆ, ਤੇ ਪ੍ਰੋਬਲਮ ਤਾਂ ਹੈਗੀ ਹੈ ਬਹੁਤ ਵੱਡੀ।
ਕਿੱਦਾਂ ਦੇਖਦੇ ਹੋ ਕਿ?
ਸੋ ਇਹਨਾਂ ਨੂੰ ਪਹਿਲਾਂ ਅਰੇਂਜਮੈਂਟ ਕਰਨਾ ਚਾਹੀਦਾ ਸੀਗਾ, ਇਹ ਕਿਤੇ ਹੋਰ ਪਹਿਲਾਂ ਰੁੱਖ ਕਿਤੇ ਹੋਰ ਲਗਾਉਂਦੇ, ਫਿਰ ਜਾਂ ਇਹ ਵੈਸੇ ਹੀ ਬੜੀ ਖੁੱਲੀ ਜਗ੍ਹਾ ਸੀ ਦੋਨੇ ਪਾਸੇ।
ਦੇਖੋ ਕਰੋਨਾ ਦੀ ਮਹਾਮਾਰੀ ਆਈ, ਆਕਸੀਜਨ ਦਾ ਵੀ ਉਦੋਂ ਕਾਲ ਪੈਣਾ ਸ਼ੁਰੂ ਹੋ ਗਿਆ ਸੀਗਾ। ਆਕਸੀਜਨ ਕਿੱਦਾਂ ਸਿਕਿਉਰਟੀਆਂ ਲਾ ਲਾ ਕੇ ਪਿੱਛੇ ਪੁਲਿਸ ਦੀਆਂ ਗੱਡੀਆਂ ਲਾ ਲਾ ਕੇ ਆਕਸੀਜਨ ਲਿਆਂਦੀ ਜਾ ਰਹੀ ਸੀ, ਫੇਰ ਨਹੀਂ ਸਰਕਾਰ ਨੂੰ ਅਕਲ, ਪ੍ਰਸ਼ਾਸਨ ਨੂੰ ਅਕਲ ਆਈ ਜੀ।
ਬਿਲਕੁਲ ਜੀ, ਬਿਲਕੁਲ ਸਰ, ਜਿੰਨੀ ਇਹ ਜਗ੍ਹਾ ਸੀ ਦੋਨੇ ਪਾਸੇ ਵਨ ਵੇ ਰੋਡ ਉੱਦੀ ਬਣ ਸਕਦੀ ਸੀਗੀ, ਇਹਨਾਂ ਪੇੜਾਂ ਨੂੰ ਕੱਟਣ ਦੀ ਕੋਈ ਲੋੜ ਨਹੀਂ ਸੀਗੀ, ਠੀਕ ਹੈ ਨਾ। ਜਿਹੜੇ ਇਹਨਾਂ ਨੇ ਸਾਈਨ ਵੀ ਲਗਾਏ ਹੋਏ ਆ, ਸੜਕ ਉਹਦੇ ਵਿੱਚ ਹੀ ਬਣਨੀ ਸੀਗੀ, ਪਰ ਚਲੋ ਹੁਣ ਇਹ ਸਰਕਾਰ ਨੂੰ ਅਸੀਂ ਕੀ ਕਹਿ ਸਕਦੇ, ਅਸੀਂ ਤਾਂ ਇਹੀ ਅਪੀਲ ਕਰਾਂਗੇ ਕਿ ਵੀ ਹਾਂਜੀ ਜਿਹੜੇ ਬਾਕੀ ਬਚੇ ਆ ਪੇੜ ਉਹਨਾਂ ਨੂੰ ਨਾ ਕੱਟਿਆ ਜਾਵੇ, ਇਹੀ ਸਾਡੀ ਤਾਂ ਅਪੀਲ ਹੈ ਜੀ।
ਠੀਕ ਠੀਕ, ਓਕੇ। ਸਰ ਕੀ ਨਾਮ ਹੈ ਜੀ ਤੁਹਾਡਾ?
ਸਤੀਸ਼ ਕੁਮਾਰ ਸੈਣੀ, ਨਿਗਰਾਨ ਇੰਜੀਨੀਅਰ, ਮਿਊਨਿਸਪਲ ਕਾਰਪੋਰੇਸ਼ਨ Hoshiarpur.
ਐਸ ਇੱਕ ਨਗਰ ਨਿਗਮ ਪ੍ਰੋਜੈਕਟ ਲਿਆਈ ਆ ਮਾਡਲ ਟਾਊਨ ਦੇ ਵਿੱਚ ਫੂਡ ਸਟਰੀਟ ਬਣਾਉਣ ਦਾ, ਕੀ ਪ੍ਰੋਜੈਕਟ ਹੈ ਪੂਰਾ ਉਹ ਸਰ?
ਮਾਡਲ ਟਾਊਨ ਜਿਹੜਾ ਫੂਡ ਸਟਰੀਟ ਦਾ ਪ੍ਰੋਜੈਕਟ ਚੱਲ ਰਿਹਾ, ਉਹਦੇ ਵਿੱਚ ਰੋਡ ਵਾਈਡਨਿੰਗ ਹੋਏਗੀ, ਫੁੱਟਪਾਥ ਬਣਨਗੇ, ਸੈਂਟਰ ਵਰਜ ਬਣੇਗਾ, ਫੈਂਸੀ ਲਾਈਟਾਂ ਲੱਗਣਗੀਆਂ ਅਤੇ ਸੜਕ ਦੋਨੋਂ ਪਾਸੇ ਸੜਕ ਜਿਹੜੀ ਆ ਉਹ 'ਤੇ ਪੀਸੀ ਪਾਈ ਜਾਏਗੀ। ਇਹ 'ਚ ਕੁਝ ਕੰਮ ਨਗਰ ਨਿਗਮ ਵੱਲੋਂ ਕੀਤੇ ਜਾਣੇ ਅਤੇ ਕੁਝ ਸੀ ਐਸ ਆਰ 'ਚੋਂ ਕੀਤਾ ਜਾਣਾ।
ਠੀਕ ਹੈ।
ਨਗਰ ਨਿਗਮ ਵੱਲੋਂ ਸੜਕ 'ਤੇ ਲੁੱਕ ਪਾਉਣ ਦਾ ਕੰਮ ਕੀਤਾ ਜਾਊਗਾ ਅਤੇ
ਇੱਕ ਉੱਥੇ ਦੇਖਣ ਦੇ ਵਿੱਚ ਆਇਆ ਬਹੁਤ ਵੱਡੇ ਪੱਧਰ ਤੇ ਜਿਹੜਾ ਦਰਖਤਾਂ ਦਾ, ਯਾਨੀ ਕਿ ਕੁਦਰਤ ਦਾ ਉੱਥੇ ਕਤਲ ਕੀਤਾ ਜਾ ਰਿਹਾ। ਸਰ, ਉਹ ਕਿੰਨਾ ਕੁ ਜ਼ਰੂਰੀ ਸੀਗਾ ਕਿ ਫੂਡ ਸਟਰੀਟ ਬਣਾਉਣ ਲਈ ਇੱਕ ਪ੍ਰੋਜੈਕਟ ਨੂੰ ਪਾਸ ਕਰਨ ਦੇ ਲਈ ਉਹ ਦਰਖਤਾਂ ਦਾ ਕਤਲ ਤੱਕ ਜਿਹੜਾ ਕਰ ਦਿੱਤਾ ਗਿਆ ਜੀ?
ਦਰੱਖਤਾਂ ਦੀ ਪ੍ਰਵਾਨਗੀ ਲੈ ਕੇ ਉਹ ਤੋਂ ਰੇ- ਉਹਦਾ ਜਿਹੜਾ ਸੀਗਾ ਫੋਰੈਸਟ ਵਾਲਿਆਂ ਤੋਂ ਪ੍ਰਵਾਨਗੀ ਲੈ ਕੇ ਤੇ ਉਹਦਾ ਰੇਟ ਫਿਕਸ ਕਰਾ ਕੇ, ਬੋਲੀ ਕਰਾ ਕੇ ਕਰਵਾਇਆ ਗਿਆ ਤੇ ਉੱਥੇ ਪਲਾਂਟਸ ਵੀ ਲਗਾਏ ਜਾਣਗੇ। ਜਿੰਨੇ ਕੱਟੇ ਗਏ, ਉਸ ਤੋਂ ਵੱਧ ਪਲਾਂਟਸ ਲਗਾਏ ਜਾਣਗੇ।
ਪਰ ਸਰ, ਤੇ ਡੀਐਫ ਨਾਲ ਸਾਡੀ ਗੱਲ ਹੋਈ ਹੈ, ਰੇਂਜ ਅਫਸਰ ਨਾਲ ਵੀ, ਸਾਡੀ ਨਹੀਂ, ਉੱਥੇ ਮੌਕੇ ਦੇ ਲੋਕ ਸੀਗੇ, ਉਹਨਾਂ ਦੀ ਕਈਆਂ ਦੀ ਗੱਲ ਹੋਈ ਹੈ। ਉਹ ਕਹਿੰਦੇ ਸਾਨੂੰ ਤਾਂ ਪਤਾ ਤੱਕ ਵੀ ਨਹੀਂ ਹੈ ਕਿ ਇਹ ਦਰਖਤ ਕੱਟੇ ਜਾ ਰਹੇ ਨਿਗਮ ਵੱਲੋਂ।
ਨਹੀਂ, ਉਹਨਾਂ ਵੱਲੋਂ ਰੇਟ ਫਿਕਸ ਕਰਾਏ ਗਏ ਆ ਫੋਰੈਸਟ ਵਾਲਿਆਂ ਵੱਲੋਂ। ਫਿਰ ਉਸ ਤੋਂ ਬਾਅਦ ਓਪਨ ਬੋਲੀ ਹੋਈ ਹੈ, ਬੋਲੀ ਤੋਂ ਬਾਅਦ ਇਹ ਦਰਖਤ ਕਟਾਏ ਜਾ ਰਹੇ।
ਮਨਜ਼ੂਰੀ ਲਈ ਹੋਈ ਹੈ ਜੀ ਤੁਹਾਡੇ ਵੱਲੋਂ?
ਹਾਂਜੀ।
ਇੱਕ ਪਾਸੇ ਆਪਾਂ ਐਸੀ ਸਾਹਿਬ ਗੱਲ ਕਰੀਏ ਮੁੱਖ ਮੰਤਰੀ ਭਗਵੰਤ ਮਾਨ ਦੀ, ਉਹ ਵਨ ਮਹੋਤਸਵ ਮਨਾਉਣ ਆਉਂਦੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਵੱਧ ਤੋਂ ਵੱਧ ਬੂਟੇ ਲਾਓ, ਪਰ ਦੂਜੇ ਪਾਸੇ ਕੁਦਰਤ ਦਾ ਘਾਣ ਕਿੰਨਾ ਕੁ ਜਾਇਜ਼ ਹੈ ਜੀ?
ਨਗਰ ਨਿਗਮ ਵੱਲੋਂ ਸ਼ਹਿਰ ਦੇ ਵਿੱਚ ਲ- ਕਾਫੀ ਪਲਾਂਟਸ ਲਗਾਏ ਜਾ ਰਹੇ ਨੇ। ਹੁਣ ਵੀ ਘੱਟ ਤੋਂ ਘੱਟ ਚਾਰ ਪੰਜ ਹਜ਼ਾਰ ਪਲਾਂਟਸ ਨਗਰ ਨਿਗਮ ਨੇ ਲਗਾਇਆ ਤੇ ਉਸ ਸੜਕ ਤੇ ਵੀ ਸੈਂਟਰ ਵਰਜ ਬਣਾਇਆ ਜਾਊਗਾ ਤੇ ਜਿਹੜੇ ਪਲਾਂਟਸ ਹੈ ਦੋਨੋਂ ਸਾਈਡ ਤੇ ਲਗਾਏ ਜਾਣਗੇ।
ਓਕੇ।